ਕੀ ਕਰਨ ਡੇ ਅੱਜ?
ਅਸੀਂ ਮੇਥੀ ਤੇ ਹਾਲੋਂ ਚੁਗ ਰਹੇ ਹਾਂ।
ਹਾਲੋਂ ਲੱਗੇ ਬਣਾਉਣ ਮੇਥੀ ਤੇ ਹਾਲੋਂ?
ਹਾਂਜੀ।
ਤੇ ਮੇਥੀ ਤੁਹਾਡੀ ਆਪਣੀ ਲੱਗਦਾ, ਬੀਜੀ ਹੋਈ ਘਰ ਦੀ।
ਹਾਂਜੀ। ਦੇਖੋ ਕਿੰਨੀ ਪਿਆਰੀ ਪਿਆਰੀ ਮੇਥੀ ਤੇ ਮੇਥੀ ਤੇ ਹਾਲੋਂ ਅਸੀਂ ਮਿਕਸ ਕੱਟ ਰਹੇ ਹਾਂ। ਹਾਲੋਂ ਅਸੀਂ ਥੱਲੇ ਕੱਟ ਲਈ ਪਹਿਲਾਂ, ਹੁਣ ਅਸੀਂ ਮੇਥੀ ਵੀ ਕੱਟਾਂਗੇ। ਤੇ ਇਹ ਦੇਖੋ, ਇਹਦੇ ਫੁੱਲ ਪੈ ਗਏ ਨੇ ਪੀਲੇ ਪੀਲੇ, ਇਹ ਪੱਕਣ ਵਿੱਚ ਆ ਗਈ ਹੈ। ਇਹਨੂੰ ਅਸੀਂ ਹੁਣ ਕੱਟ ਕੇ, ਨਹੀਂ, ਵੱਢ ਕੇ, ਧੋ ਕੇ ਇਹਨੂੰ ਅਸੀਂ ਸੁਕਾ ਕੇ ਰੱਖ ਲਵਾਂਗੇ, ਕਿਉਂਕਿ ਗਰਮੀਆਂ 'ਚ ਸਾਡੇ ਵਰਤੋਂ ਆ ਸਕੇ ਸਬਜ਼ੀ ਵਿੱਚ। ਤੇ ਜੇਕਰ ਤੁਸੀਂ ਵੀ ਮੇਥੀ ਸੁਕਾ ਕੇ ਰੱਖਣਾ ਚਾਹੁੰਦੇ ਹੋ ਤਾਂ ਰੱਖ ਲਿਓ, ਬਹੁਤ ਵਧੀਆ ਲੱਗਦੀ ਹੈ ਗਰਮੀਆਂ ਦੀਆਂ ਸਬਜ਼ੀਆਂ ਵਿੱਚ ਵੀ।
ਸੁਕਾ ਕੇ ਵੀ ਪੈ ਜਾਂਦੀ ਸਬਜ਼ੀ 'ਚ ਨਾ, ਬਹੁਤ ਵਧੀਆ ਟੇਸਟ, ਸਮੈਲ ਹੀ ਬੜੀ ਵਧੀਆ ਹੁੰਦੀ ਇਹਦੀ, ਆਪਣੀ ਘਰ ਦੀ ਮੇਥੀ ਸੁਕਾਈ ਹੋਵੇ ਤੇ ਨਾ।
ਹੂੰ। ਇਹਦੀ ਗਰਮੀਆਂ ਦੀ ਮੇਥੀ ਦੀ। ਹੂੰ, ਕਿਉਂਕਿ ਅਸੀਂ ਹਰ ਸਾਲ ਸੁਕਾਉਂਦੇ ਹਾਂ ਮੇਥੀ, ਧਨੀਆ ਤੇ ਹੋਰ ਅਸੀਂ ਸੌਂਫ ਵੀ ਪੱਕਣ ਤੇ ਆ ਗਈ ਸਾਡੀ ਸੌਂਫ ਵੀ।
ਤੇ ਐਤਕੀ ਥੋੜ੍ਹੀ ਜਿਹੀ ਖਸਖਸ ਵੀ ਲਾਈ ਹੈ, ਤੇ ਖਸਖਸ ਜਦੋਂ ਪੱਕੂਗੀ ਫਿਰ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਉਹ ਨਾ ਹੋਵੇ ਆਪਾਂ ਫੜੇ ਜਾਈਏ।
ਨਹੀਂ ਫੜੇ ਜਾਂਦੇ। ਥੋੜ੍ਹੀ ਜਿਹੀ ਬੀਜੀ ਖਾਣ ਜੋਗੀ, ਆਪਣੇ ਖਾਣ ਜੋਗੀ।
ਮਸਾਂ ਤਿੰਨ ਚਾਰ ਬੂਟੇ ਬੀਜੇ ਹੋਏ ਨੇ ਆਪਾਂ ਖਸਖਸ ਦੇ, ਤੇ ਦੇਖੋ ਜੇ ਤੇ ਕਿਸੇ ਨੇ ਰਹਿਣ ਦਿੱਤੀ ਤੇ, ਨਹੀਂ ਤੇ ਉਹ ਤੇ ਉਹਨੂੰ ਪਹਿਲਾਂ ਹੀ ਚੋਰ ਪੈ ਜਾਂਦੇ।
ਹਾਂ, ਲੋਕੀ ਭੁਰਜੀ ਬਣਾ ਕੇ ਖਾ ਜਾਂਦੇ।
ਜਿਵੇਂ ਮੇਥੀ ਦੀ ਖਾਈ ਦੀ ਭੁਰਜੀ, ਐਵੇਂ ਹੀ ਕਈ ਚਾਹ 'ਚ ਵੀ ਰਿੰਨ ਲੈਂਦੇ ਨੇ ਤੇ ਕਈ ਐਵੇਂ ਵੀ ਖਾ ਜਾਂਦੇ।
ਆਏ ਹਾਏ, ਚੀਕੂ ਕੱਟ ਲਿਆ ਈ ਲੱਗਦਾ ਮੈਨੂੰ, ਚੀਕੂ ਲੱਗਦਾ ਇਹ ਤੇ।
ਗੈਸ ਕਰੋ, ਗੈਸ ਕਰੋ,
ਇਹ ਕੀ ਆ?
ਗੈਸ ਕਰੋ।
ਕੀਵੀ ਫਲ ਕਿ ਨਹੀਂ?
ਬਸ। ਇਹ ਅਸੀਂ ਪਿਆਜ਼ ਤੇ ਮਿਰਚਾਂ ਕੱਟ ਲੀਆਂ ਨੇ ਤੇ ਇੱਧਰ ਅਸੀਂ ਮੇਥੀ ਵੀ ਚੁੱਗ ਕੇ ਕੱਟ ਲਈ ਮੇਥੀ ਹਾਲੋਂ, ਤੇ ਇੱਧਰ ਅਸੀਂ ਆਲੂ ਵੀ ਬਰੀਕ ਬਰੀਕ ਕੱਟ ਲਏ ਨੇ, ਕੱਟ ਕੇ ਧੋ ਕੇ ਰੱਖ ਲਏ ਨੇ। ਅੱਗ ਅਸੀਂ ਬਾਲ ਲਈ ਆ ਤੇ ਉੱਪਰ ਰੱਖਾਂਗੇ ਹੁਣ ਅਸੀਂ ਕੜਾਹੀ। ਤੇ ਬਾਂਹ ਮੇਰੀ ਬੜੀ ਦਰਦ ਹੁੰਦੀ ਆ ਤੇ ਤੜਕਾ ਅਸੀਂ ਲਗਾਵਾਂਗੇ। ਤੇ ਕੀ ਕਰੀਏ, ਕੰਮ ਤੇ ਕਰਨਾ ਹੀ ਪੈਣਾ ਇਹ। ਤੇ ਸਾਡੇ ਡੱਬੇ ਵੀ ਧੋਣ ਵਾਲੇ ਹੋਏ ਆ ਤੇ ਧੁੱਪ ਜਾਣਗੇ, ਮੈਂ ਹੁਣ ਠੀਕ ਨਹੀਂ ਨਾ ਤਾਂ ਕਰਕੇ। ਸਾਡੇ ਡੱਬਿਆਂ ਵੱਲ ਨਾ ਤੁਸੀਂ ਜਾਇਓ, ਨੋ ਐਂਟਰੀ।
ਤੇਲ ਐਡ ਕਰਾਂਗੇ ਕੜਾਹੀ ਵਿੱਚ ਖੁੱਲ੍ਹਾ ਜਿਹਾ ਬਹੁਤ, ਕਿਉਂਕਿ ਮੇਥੀ ਵਧੀਆ ਤਰ੍ਹਾਂ ਭੁੱਜ ਜੂਗੀ। ਥੋੜ੍ਹਾ ਜਿਹਾ ਹੋਰ ਨਾ ਐਡ ਕਰ ਲਈਏ। ਤੇਲ ਗਰਮ ਹੋ ਗਿਆ ਵਾ, ਹੁਣ ਅਸੀਂ ਪਿਆਜ਼ ਐਡ ਕਰਾਂਗੇ। ਪਿਆਜ਼ ਭੁੱਜ ਗਏ ਨੇ, ਹੁਣ ਅਸੀਂ ਮਿਰਚਾਂ ਐਡ ਕਰਾਂਗੇ। ਲੱਗੇ ਇਹ ਚੱਲਣ। ਇੱਕ ਚਮਚਾ ਅਸੀਂ ਹਲਦੀ ਦਾ ਐਡ ਕਰਾਂਗੇ।
ਇੱਕ ਚਮਚ ਅਸੀਂ ਨਮਕ ਦਾ ਐਡ ਕਰਾਂਗੇ। ਮੇਥੀ ਵਿੱਚ ਨਾ ਹੀ ਅਦਰਕ ਐਡ ਕੀਤਾ ਹੈ ਤੇ ਨਾ ਹੀ ਅਸੀਂ ਮਸਾਲਾ ਐਡ ਕਰਾਂਗੇ, ਕਿਉਂਕਿ ਮੇਥੀ ਐਵੇਂ ਹੀ ਸਿੰਪਲ ਹੀ ਤੜਕੇ ਨਾਲ ਵਧੀਆ ਬਣਦੀ ਹੈ।
ਬਿਨਾਂ ਮਸਾਲੇ ਤੋਂ?
ਹਾਂਜੀ।
ਅੱਛਾ, ਗਰਮ ਮਸਾਲਾ ਨਹੀਂ ਐਡ ਕਰਨਾ?
ਨਾ ਗਰਮ ਮਸਾਲਾ, ਨਾ ਅਸੀਂ ਅਦਰਕ ਐਡ ਕੀਤਾ ਹੈ।
ਨਾ ਲਸਣ?
ਨਾ ਲਸਣ।
ਅੱਛਾ, ਬਿਨਾਂ ਲਸਣ ਤੇ ਬਿਨਾਂ ਅਦਰਕ ਤੇ ਬਿਨਾਂ ਮਸਾਲੇ ਤੋਂ ਇਹ ਵਧੀਆ ਬਣਦੀ ਹੈ।
ਹਾਂਜੀ।
ਮੇਥੀ?
ਹਾਂਜੀ।
ਮੇਥੀ ਤੇ ਹਾਲੋ ਮਿਕਸ ਹੈ ਨਾ?
ਹਾਂਜੀ, ਕਿਉਂਕਿ ਇਹ ਪਹਿਲਾਂ ਹੀ ਜ਼ਿਆਦਾ ਗਰਮ ਹੁੰਦੀ ਹੈ ਤੇ ਫਿਰ ਮਸਾਲੇ ਗਰਮ ਹੁੰਦੇ ਨੇ ਜ਼ਿਆਦਾ, ਤਾਂ ਕਰਕੇ ਇਹਦੇ ਵਿੱਚ ਐਡ ਨਹੀਂ ਕਰੀਦੇ।
ਮਸਾਲੇ ਤੋਂ ਬਿਨਾਂ ਹੀ ਟੇਸਟੀ ਬਣਦੀ ਹੈ ਨਾ?
ਹਾਂਜੀ।
ਤੇ ਹਲਦੀ 'ਚ ਹੀ ਤੜਕਾ ਲਾਇਆ, ਹਲਦੀ ਤੇ ਨਮਕ 'ਚ ਹੀ?
ਹਲਦੀ, ਨਮਕ, ਮਿਰਚ, ਪਿਆਜ਼। ਤੇ ਹੁਣ ਅਸੀਂ ਆਲੂ ਕਰਾਂਗੇ ਐਡ। ਤੜਕੇ ਨੂੰ ਥੋੜਾ ਜਿਹਾ ਰੋਸਟ ਹੋਣ ਦੇਵਾਂਗੇ। ਅੱਗ ਬਲਦੀ ਹੈ।
ਬਲ ਰਹੀ ਹੈ।
ਅੱਗ ਬਹੁਤ ਪਰੇਸ਼ਾਨ ਕਰ। ਹੁਣ ਅਸੀਂ ਆਲੂ ਐਡ ਕਰ ਲਵਾਂਗੇ।
ਅੱਛਾ, ਤੜਕਾ ਰੋਸਟਡ ਹੋਣ ਤੋਂ ਬਾਅਦ ਆਲੂ ਐਡ ਕਰਦੇ ਆ ਨਾ?
ਹਾਂਜੀ। ਨਾਲ ਹੀ ਅਸੀਂ ਮੇਥੀ ਐਡ ਕਰ ਦੇਵਾਂਗੇ। ਮੇਥੀ ਐਡ ਕਰਕੇ ਹੁਣ ਅਸੀਂ ਮਿਕਸ ਕਰ ਦੇਵਾਂਗੇ ਤੜਕੇ ਵਿੱਚ, ਤੇ ਫਿਰ ਉੱਪਰੋਂ ਇਹਨੂੰ ਐਵੇਂ ਹੀ ਰਹਿਣ ਦੇਵਾਂਗੇ, ਢੱਕਣਾ ਨਹੀਂ।
ਅੱਛਾ, ਢੱਕਣਾ ਨਹੀਂ ਇਹਨੂੰ ਹੈ, ਮਿਕਸ ਕਰਕੇ ਇੰਝ ਹੀ ਰਹਿਣ ਦੇਣਾ।
ਨਹੀਂ। ਹਾਂਜੀ, ਇਵੇਂ ਹੀ ਰਹਿਣ ਦੇਣਾ।
ਚੰਗੀ ਤਰ੍ਹਾਂ ਮਿਕਸ ਕਰ ਲੈਣਾ ਉਹਨਾਂ ਨੂੰ।
ਹਾਂਜੀ।
ਤੇ ਕਿੰਨਾ ਟਾਈਮ ਲੱਗਦਾ ਪੱਕਣ ਨੂੰ ਫਿਰ?
ਪੱਕਣ ਨੂੰ ਦਸ ਵੀਹ ਮਿੰਟ ਲੱਗਣਗੇ। ਅੱਗੋਂ ਬਾਕੀ ਦਾ ਸਮਾਨ ਚੱਕ ਲਵਾਂਗੇ। ਮੈਨੂੰ ਲੱਗਦਾ ਬਾਰਿਸ਼ ਵੀ ਆਊਗੀ ਅੱਜ।
ਚਲੋ ਦਸ ਪੰਦਰਾਂ ਵੀਹ ਮਿੰਟ ਵੇਟ ਕਰਦੇ ਆਂ ਪੱਕਣ ਦੀ ਤੇ ਫਿਰ ਅਸੀਂ ਇਹਦਾ ਟੇਸਟ ਕਰਾਂਗੇ।
ਦਸ ਮਿੰਟ ਬਾਅਦ ਅਸੀਂ ਸਬਜ਼ੀ ਨੂੰ ਚੈੱਕ ਕਰਾਂਗੇ। ਵੈਸੇ ਤਾਂ ਸਬਜ਼ੀ ਪੱਕ ਗਈ ਆ, ਪਰ ਕਈ ਲੋਕ ਜ਼ਿਆਦਾ ਥੋੜ੍ਹੀ ਰੋਸਟ ਕਰਕੇ ਖਾਂਦੇ ਆ, ਕਈ ਲੋਕ ਇਵੇਂ ਹੀ ਖਾਂਦੇ ਆ। ਤੁਸੀਂ ਦੱਸ ਦਿਓ ਕਿਵੇਂ ਦੀ ਖਾਂਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ।
ਬਾਏ ਬਾਏ ਮੇਥੀ ਦੀ ਰੈਸਪੀ।
ਬਾਏ ਬਾਏ ਮੇਥੀ ਦੀ ਰੈਸਿਪੀ।